ਸਤਿ ਸ਼੍ਰੀ ਅਕਾਲ ਜੀ। ਰਿਪੋਰਟ ਕਾਰਡ ਵਿੱਚ ਇਹ ਭਾਸ਼ਾਈ ਵਿਕਾਸ ਦੇ ਸਕਿੱਲ ਤਿੰਨ ਦੀ ਗਤੀਵਿਧੀ ਹੈ, ਜਿਸ ਵਿੱਚ ਅਸੀਂ ਬੱਚਿਆਂ ਤੋਂ ਅੱਖਰ ਜਾਂ ਧੁਨੀ ਪਹਿਚਾਣ ਸੰਬੰਧੀ ਪ੍ਰਸ਼ਨ ਪੁੱਛਦੇ ਹਾਂ। ਸਟੇਜ ਇੱਕ ਵਿੱਚ ਅਸੀਂ ਬੱਚੇ ਤੋਂ ਕੁਝ ਜਾਣ ਪਹਿਚਾਣ ਵਾਲੀਆਂ ਆਵਾਜ਼ਾਂ ਸੰਬੰਧੀ ਪ੍ਰਸ਼ਨ ਪੁੱਛਦੇ ਹਾਂ। ਇਸ ਗਤੀਵਿਧੀ ਨੂੰ ਕਰਨ ਲਈ ਚੂੜੀਆਂ, ਬਰਤਨ ਅਤੇ ਤਾੜੀਆਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਵੇਖਦੇ ਹਾਂ ਇਸ ਗਤੀਵਿਧੀ ਨੂੰ ਕਿਵੇਂ ਕਰਨਾ ਹੈ। ਬੱਚੇ, ਆਪਣੀਆਂ ਅੱਖਾਂ ਬੰਦ ਕਰੋ। ਬੱਚੇ, ਤੁਹਾਨੂੰ ਕਿੰਨੀਆਂ ਆਵਾਜ਼ਾਂ ਸੁਣਾਈ ਦਿੱਤੀਆਂ?
ਦੋ।
ਕਿਸ ਕਿਸ ਦੀ ਆਵਾਜ਼ ਸੁਣਾਈ ਦਿੱਤੀ?
ਕੌਲੀ ਦੀ, ਤਾੜੀ ਦੀ।
ਜੇਕਰ ਬੱਚਾ ਦੱਸੇ ਦੋ ਆਵਾਜ਼ਾਂ ਸਨ, ਜੋ ਕਿ ਤਾੜੀ ਅਤੇ ਬਰਤਨ ਦੀਆਂ ਸਨ, ਤਾਂ ਕੋਡ ਇੱਕ ਦਿਓ। ਆਓ ਆਪਾਂ ਵੇਖਦੇ ਹਾਂ ਇਸ ਗਤੀਵਿਧੀ ਨੂੰ ਕਿਵੇਂ ਕਰਨਾ ਹੈ। ਬੱਚੇ, ਹਾਹਾ ਤੋਂ ਸ਼ੁਰੂ ਹੋਣ ਵਾਲੀ ਕਿਸੇ ਇੱਕ ਚੀਜ਼ ਦਾ ਨਾਮ ਦੱਸੋ।
ਹਾਹਾ ਹਾਥੀ।
ਰਾਰਾ ਤੋਂ ਸ਼ੁਰੂ ਹੋਣ ਵਾਲੀ ਕਿਸੇ ਇੱਕ ਚੀਜ਼ ਦਾ ਨਾਮ ਦੱਸੋ।
ਰਾਰਾ ਰੱਖੜੀ।
ਜੇਕਰ ਬੱਚਾ ਪੁੱਛੇ ਗਏ ਦੋ ਅੱਖਰਾਂ ਵਿੱਚੋਂ ਕਿਸੇ ਇੱਕ ਦਾ ਉੱਤਰ ਸਹੀ ਦੇਵੇ ਤਾਂ ਕੋਡ ਦੋ ਦਿਓ। ਭਾਸ਼ਾਈ ਵਿਕਾਸ ਵਿੱਚ ਇਹ ਸਟੇਜ ਤਿੰਨ ਦੀ ਗਤੀਵਿਧੀ ਹੈ, ਜਿਸ ਵਿੱਚ ਅਸੀਂ ਬੱਚੇ ਨੂੰ ਕੋਈ ਵੀ ਸ਼ਬਦ ਬੋਲ ਕੇ ਦੱਸਦੇ ਹਾਂ, ਜਿਵੇਂ ਮਾਸੀ। ਪਹਿਲੀ ਆਵਾਜ਼ ਆਈ ਮ, ਦੂਜੀ ਸੀ, ਮਿਲ ਕੇ ਬਣਿਆ ਮਾਸੀ। ਆਓ ਆਪਾਂ ਵੇਖਦੇ ਹਾਂ ਇਸ ਗਤੀਵਿਧੀ ਨੂੰ ਕਿਵੇਂ ਕਰਨਾ ਹੈ। ਬੱਚੇ, ਪਹਿਲੀ ਆਵਾਜ਼ ਕੀ ਹੈ?
ਰੋ।
ਦੂਜੀ ਆਵਾਜ਼ ਕੀ ਹੈ?
ਟੀ।
ਇਸ ਤਰ੍ਹਾਂ ਜੇਕਰ ਬੱਚਾ ਤਿੰਨ ਸ਼ਬਦਾਂ ਦੇ ਉੱਤਰ ਸਹੀ ਦੇਵੇ ਤਾਂ ਕੋਡ ਤਿੰਨ ਦਿਓ।